ਤਾਂ ਇਸ ਤੋਂ ਬਾਅਦ ਮਿੰਟੂ ਜੀ ਆਪਾਂ ਜਰਾ ਆਈਏ ਅੱਗੇ ਵੱਲ ਨੂੰ ਜੀ। ਉਧਰਲੇ ਪਾਸੇ ਤੋਂ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲਦੀ ਆ ਰਹੀ ਸੀ ਕਿ Amritpal Singh ਇਲੈਕਸ਼ਨ ਲੜ ਸਕਦੇ ਹੈਗੇ। ਹੁਣ ਕੀ ਹੋਇਆ ਕਿ ਬਾਈ ਉਹਨਾਂ ਦੀ ਚਰਚਾ ਹੋਈ ਤੇ ਨਾਲ ਦੀ ਨਾਲ ਇੱਧਰਲੇ ਪਾਸਿਓਂ ਅਕਾਲੀਆਂ ਨੇ ਐਤਵਾਰ ਨੂੰ ਆ ਜਿਹੜਾ ਮੈਨੂੰ ਲੱਗਦਾ Virsa Singh Valtoha ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ। ਉੱਥੇ ਕੰਮ ਚੱਲ ਪਿਆ। ਕੱਲ੍ਹ ਹੀ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਪਿਆ ਸੀਗਾ, ਕਹਿੰਦੇ ਕਿ ਅਕਾਲੀ ਕੁਝ ਲੀਡਰ ਵੀ ਇਹਨਾਂ ਦੇ ਜ਼ਰੀਏ ਜਿਹੜੇ ਖਾਸ ਕਰਕੇ ਸੋਸ਼ਲ ਮੀਡੀਆ ਦੇਖਦੇ ਆ, ਉਹ ਕਹਿੰਦੇ ਪਏ ਸੀ ਕਿ ਬਾਈ ਹੁਣ ਅਕਾਲੀਆਂ ਦੇ ਉੱਤੇ ਇਮੋਸ਼ਨਲ ਪੱਤਾ ਖੇਡਿਆ ਜਾ ਰਿਹਾ ਕਿ ਬਾਈ ਅਕਾਲੀ ਹੈ ਜਿਹੜਾ Amritpal Singh ਨੂੰ ਸੀਟ ਛੱਡ ਦੇਣ। ਕਹਿੰਦੇ ਕਿ ਬਾਈ ਕਹਿੰਦੇ ਵੀ ਸਾਡੇ ਲੋਕ ਭੋਲੇ ਆ, ਇਹ ਲੱਗ ਕੇ ਮਗਰ ਕਹਿੰਦੇ ਕਿ ਬਾਈ ਉੱਧਰਲੇ ਪਾਸੇ ਉਤਰ ਜਾਣਗੇ। ਉਸ ਤੋਂ ਬਾਅਦ ਗੱਲ ਉਸੇ ਤਰ੍ਹਾਂ ਦੇ ਨਾਲ ਅੱਜ ਫਿਰ ਕੰਮ ਚੱਲ ਪਿਆ। ਅੱਜ ਦੁਬਾਰਾ ਫਿਰ ਮੀਟਿੰਗ ਵੀ ਹੋਈ Amritpal Singh ਦੇ ਮਾਪਿਆਂ ਦੀ ਵਿਰਸਾ ਸਿੰਘ ਵਲਟੋਹਾ ਨਾਲ। ਉਹ ਤੋਂ ਬਾਅਦ ਵੀ ਗੱਲ ਮੈਨੂੰ ਲੱਗਦਾ ਬਣੀ ਨਹੀਂ ਮਿੰਟੂ ਜੀ ਕਿਸੇ ਪਾਸੇ। ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਬਈ ਅਸੀਂ ਚੋਣ ਮੈਦਾਨ 'ਚ ਉਤਰੇ ਹਾਂ ਤੇ ਉਧਰਲੇ ਪਾਸੇ ਮੈਨੂੰ ਲੱਗਦਾ ਦੂਜੇ ਪਾਸੇ Amritpal Singh.
ਸਰ, ਇਹਨਾਂ ਦੀ ਗੱਲ ਬਣਨੀ ਕੀ ਆ, ਗੱਲ ਤਾਂ ਵਿਗੜੀ ਪਈ ਆ।
ਜੀ।
ਤੁਸੀਂ ਵਿਰਸਾ ਸਿੰਘ ਵਲਟੋਹਾ ਦੀ ਯਾਦਵਿੰਦਰ ਦੇ ਚੈਨਲ ਤੇ ਇੱਕ ਇੰਟਰਵਿਊ ਪਈ ਆ, ਉਹ ਸੁਣ ਲਓ ਵੀਹ ਮਿੰਟ।
ਜੀ।
ਜਿਸ ਤਰ੍ਹਾਂ ਉਹ ਬੋਲੇ ਆ, ਜੋ ਉਹਨਾਂ ਦਾ ਆਪਣਾ ਅੰਦਾਜ਼ ਹੈ, ਰਵਾਇਤੀ ਅੰਦਾਜ਼ ਹੈ, ਤੇ ਥੱਲੇ ਜਿਸ ਤਰ੍ਹਾਂ ਦੇ ਸਮਰਥਕ ਆ ਕੇ ਬੋਲ ਰਹੇ ਨੇ Amritpal Singh ਦੇ ਉੱਤੇ, ਗੱਲ ਕਦੇ ਵੀ ਨਹੀਂ ਬਣਨੀ ਮੈਨੂੰ ਲੱਗਦਾ, ਕਿਉਂਕਿ ਵਿਰਸਾ ਸਿੰਘ ਵਲਟੋਹਾ ਵੀ ਹਿੰਡੀ ਬੰਦੇ ਆ, ਜਿੱਦੀ ਬੰਦੇ ਆ।
ਜੀ ਜੀ।
ਜਿਸ ਤਰ੍ਹਾਂ ਹੁਣ ਉਹ Amritpal Singh ਦੇ ਸਮਰਥਕ ਗਾਲਾਂ ਕੱਢ ਰਹੇ, ਟਰੋਲ ਕਰ ਰਹੇ, ਜਿਹੜੇ ਉੱਥੇ ਹੈਗੇ, ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਜੋ ਸਮਰਥਨ ਦੇ ਵਿੱਚ ਉੱਥੇ ਆ, ਅਸਲੀਅਤ 'ਚ ਕੌਣ ਕਿੱਥੇ ਖੜਾ ਉਹ ਤੇ ਬਈ ਉਹੀ ਜਾਣਦਾ ਹੈ ਤਾਂ ਯਾਨੀ ਜਿਸ ਤਰ੍ਹਾਂ Amritpal Singh ਦੇ ਪਿਤਾ ਦਾ ਬਿਆਨ ਸੀ, ਮੁਲਾਕਾਤ ਦਾ ਤੁਸੀਂ ਜ਼ਿਕਰ ਕੀਤਾ, ਤਾਂ ਉਹ ਕੀ ਆ ਕੇ ਕਹਿ ਰਹੇ ਸਨ?
ਜੀ।
ਉਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨਾ ਹੈ, ਇਹਨਾਂ ਨੇ ਸਾਥੋਂ ਕਦੇ ਵੀ ਸਮਰਥਨ ਨਹੀਂ ਸੀ ਮੰਗਿਆ, ਤੇ ਤੇਰਾਂ ਤੇ ਲੜਦੇ ਪਏ, ਜੇ ਇੱਕ ਛੱਡ ਦਿੰਦੇ ਤੇ ਕੀ ਹੁੰਦਾ? ਕਿਉਂਕਿ ਉਸ ਤੋਂ ਪਹਿਲਾਂ ਇਹ ਖਬਰ ਚੱਲੀ ਸੀ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੈਂ ਇਹਨਾਂ ਦੇ ਇਨ ਟੱਚ ਸੀਗਾ, ਇਹਨਾਂ ਨੇ ਭਰੋਸਾ ਦਿੱਤਾ ਸੀਗਾ ਕਿ ਅਗਰ ਤੁਸੀਂ ਇਲੈਕਸ਼ਨ ਲੜਦੇ ਹੋ ਅਸੀਂ ਤੁਹਾਨੂੰ ਸਮਰਥਨ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਇਹ ਹੁਣ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ, ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਫੈਸਲਾ ਲਿਆ ਕਿ ਜੋ ਬਲੇਰ ਸਾਹਿਬ ਉਤਾਰੇ ਸਨ ਮੈਦਾਨ 'ਚ, ਉਹ ਉਹਨਾਂ ਨੇ ਆਖਿਆ ਕਿ ਅਸੀਂ ਹਟਾ ਲੈਂਦੇ ਹਾਂ ਤੇ ਕਵਰਿੰਗ ਉਮੀਦਵਾਰ ਦੇ ਤੌਰ ਤੇ ਅਸੀਂ ਪਰਚਾ ਭਰਾ ਦਿਆਂਗੇ। ਫਰਜ਼ ਕਰੋ ਕੱਲ੍ਹ ਨੂੰ Amritpal Singh ਦਾ ਪਰਚਾ ਰੱਦ ਹੁੰਦਾ ਤੇ ਅਸੀਂ ਜਿਹੜਾ ਕਵਰਿੰਗ ਉਮੀਦਵਾਰ ਹੈ, ਚਲੋ ਉਹ ਬਚਾ ਲਾਂਗੇ ਤੇ ਉਹ ਉਮੀਦਵਾਰ ਸਾਂਝਾ ਬਣ ਜਾਏਗਾ। ਮਤਲਬ ਕਿ ਇਸ ਤਰ੍ਹਾਂ ਇਸ ਬਿੰਦੂ ਤੇ ਆ ਕੇ, ਇਸ ਨੁਕਤੇ ਤੇ ਆ ਕੇ ਉਹਨਾਂ ਨੇ ਆਪਦੀ ਸਹਿਮਤੀ ਬਣਾ ਲਈ ਹੁਣ ਜਿਵੇਂ ਤੁਸੀਂ ਕਿਹਾ ਕਿ ਅਕਾਲੀ ਦਲ ਬਾਦਲ ਦਾ ਹੀ ਪੱਤਾ ਜਿਹੜਾ ਉਹ ਬੰਦ ਸੀਗਾ, ਉਹ ਖੁੱਲਣਾ ਸੀਗਾ, ਉਹ ਉਹਨਾਂ ਨੇ ਐਤਵਾਰ ਨੂੰ ਖੋਲ੍ਹ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਨਿਰੰਤਰ ਇਹ ਚਰਚਾ ਰਹੀ ਕਿ ਅਕਾਲੀ ਦਲ ਬਾਦਲ ਨੇ ਇਹ ਫੈਸਲਾ ਸਹੀ ਲਿਆ ਜਾਂ ਗਲਤ। ਇਹਦੇ ਵੀ ਦੋ ਪੱਖ ਗਾਂਹ ਆਏ ਬਹਿਸ ਦੇ ਵਿੱਚੋਂ ਨਿਕਲ ਕੇ ਮਾਨ ਸਾਹਿਬ।
ਇੱਕ ਪੱਖ ਇਹ ਸੀ ਕਿ ਅਕਾਲੀ ਦਲ ਦਾ ਜਿਹੜਾ ਇਸ ਵੇਲੇ ਸੋਚ ਵਿਚਾਰ ਹੋਇਆ ਹੋਏਗਾ, ਸ਼ਾਇਦ ਇਸ ਗੱਲ ਨੂੰ ਲੈ ਕੇ ਹੋਇਆ ਹੋਏਗਾ ਕਿ ਸਾਡਾ ਵੋਟ ਬੈਂਕ ਹੈ ਜਿਹੜਾ, ਜੇਕਰ ਉਹ ਟੁੱਟਦਾ ਸਾਡੇ ਨਾਲੋਂ ਤਾਂ ਦੁਬਾਰਾ ਜੁੜੇਗਾ ਕਿ ਨਹੀਂ, ਕਿਉਂਕਿ ਪਹਿਲਾਂ ਹੀ ਬਹੁਤ ਮੰਦਾ ਚੱਲ ਰਿਹਾ।
ਹਾਂ, ਪਹਿਲਾਂ ਵਾਲੇ ਟੁੱਟੇ ਨਹੀਂ ਵਾਪਸ ਆਏ ਹਾਲੇ ਤੱਕ ਤਾਂ। ਜੀ।
ਦੂਸਰੀ ਚੀਜ਼ ਦੂਸਰੀ ਚੀਜ਼ ਇਹ ਇੱਕ ਤੁਸੀਂ ਦੇਖਿਆ ਹੋਣਾ, ਜਦੋਂ ਤੋਂ ਅੰਮ੍ਰਿਤਪਾਲ ਸਿੰਘ ਦਾ ਐਲਾਨ ਆਇਆ ਕਿ ਇਲੈਕਸ਼ਨ ਲੜਨਾ ਹੈ, ਤਿਵੇਂ ਹੀ ਨਾਲ ਗੱਲ ਚੱਲ ਰਹੀ ਸੀ ਪੋਲਰਾਈਜੇਸ਼ਨ ਦੀ। ਭਾਜਪਾ ਦਾ ਪੋਲਰਾਈਜੇਸ਼ਨ ਹੁੰਦਾ ਹੈ ਕਿ ਨਹੀਂ ਹੁੰਦਾ, ਉਹ ਸਕਸੀਡ ਕਰੂਗੇ ਕਿ ਨਹੀਂ ਕਰੂਗੇ, ਉਹ ਬਾਅਦ ਦਾ ਵਿਸ਼ਾ ਸੀਗਾ, ਉਹ ਇੱਕ ਸੰਭਾਵਨਾ ਹੈ ਜਾਂ ਕਹਿ ਲਓ ਇੱਕ ਚਰਚਾ ਹੈ। ਮਸਲਾ ਇਹ ਬਣ ਗਿਆ ਕਿ ਕੁਝ ਚਿੰਤਕ ਜਿਹੜੇ ਸੀਗੇ ਉਹਨਾਂ ਨੇ ਸਵਾਲ ਕੀਤਾ ਕਿ ਕੀ ਅਕਾਲੀ ਦਲ ਬਾਦਲ ਜੋ ਉਹਦੀ ਪੰਜਾਬ ਪੰਜਾਬੀਅਤ ਵਾਲੀ ਸੀਗੀ ਤਹਿਜ਼ੀਬ ਸੀਗੀ, ਜਾਂ ਕਹਿ ਲਓ ਕਿ ਜੋ ਉਹਨਾਂ ਦੀ ਵਿਚਾਰਧਾਰਕ ਇੱਕ ਸਿਆਸੀ ਪੈੜ ਸੀ, ਕਿ ਉਹ ਛੱਡ ਕੇ ਹੁਣ ਦੁਬਾਰਾ ਇੱਕ ਵੱਖਰੀ ਦਿਸ਼ਾ 'ਚ ਜਾ ਰਿਹਾ।
ਜੀ।
ਤਾਂ ਤੁਹਾਨੂੰ ਪਤਾ ਹੈ ਨਾ ਕਿ ਜੇ ਇਸ ਤਰ੍ਹਾਂ ਕੀਤਾ ਜਾਂਦਾ ਤਾਂ ਅਕਾਲੀ ਦਲ ਬਾਦਲ ਦੇ ਨਾਲ ਜਿੰਨਾ ਵੀ ਹਿੰਦੂ ਜੁੜਿਆ, ਹੁਣ ਮੈਨੂੰ ਨਹੀਂ ਪਤਾ ਐਗਜ਼ੈਕਟ ਕਿੰਨਾ ਉਹਦਾ, ਜਿੰਨਾ ਵੀ ਜੁੜਿਆ ਉਹ ਪ੍ਰਕਾਸ਼ ਸਿੰਘ ਬਾਦਲ ਦੀ ਕਹਿ ਲਓ ਕਿ ਆਪਣੀ ਮਿਹਨਤ ਸੀ ਜਾਂ ਉਹਨਾਂ ਦੀ ਆਪਣੀ ਸਿਆਸੀ ਸੂਝ ਸੀ।
ਜੀ,
ਤਾਂ ਇਹ ਸਵਾਲ ਵੀ ਤੇ ਅਕਾਲੀ ਦਲ ਬਾਦਲ ਦੇ ਸਾਹਮਣੇ ਸੀ ਕਿ ਬਿਲਕੁਲ ਅਸੀਂ ਇਸ ਤਰ੍ਹਾਂ ਨਾ ਹੋ ਜਾਈਏ ਕਿ ਐਂਟੀ ਹਿੰਦੂ ਸਾਡੀ ਛਵੀ ਬਣ ਜਾਵੇ, ਜਦ ਕਿ ਉਹ ਤੇ ਮਸੀਂ ਤੋੜੀ ਸੀ ਅਸੀਂ ਅਸੀਂ ਆਰ ਐਸ ਐਸ ਨਾਲ, ਭਾਜਪਾ ਨਾਲ ਸਿਆਸੀ ਗੱਠਜੋੜ 'ਚ ਗਏ, ਮੰਤਰਾਲੇ ਮਾਨੇ, ਤੇ ਇੱਥੇ ਹਿੰਦੂ ਭਾਈਚਾਰੇ ਨੇ ਸਾਨੂੰ ਸਪੋਰਟ ਵੀ ਕੀਤਾ। ਕੱਲ੍ਹ ਨੂੰ ਕਿਤੇ ਅਸੀਂ ਇਸ ਤਰ੍ਹਾਂ ਦੀ ਛਵੀ ਤਾਂ ਨਾ ਬਣਵਾ ਲਾਂਗੇ ਆਪਣੀ, ਇਹ ਵੀ ਤੇ ਕਿਤੇ ਨਾ ਕਿਤੇ ਚਰਚਾ ਰਹੀ ਹੈ ਨਾ।
ਹਾਂ, ਨੋਟਿਸ ਕਰਨ ਵਾਲੀ ਗੱਲ ਹੈ ਬਿਲਕੁਲ ਸਰ।
ਹਾਂਜੀ, ਇਹ ਇਹ ਦੋ ਤਿੰਨ ਕੱਲ੍ਹ ਚਰਚਾਵਾਂ ਦਿਨ ਭਰ ਹੁੰਦੀਆਂ ਰਹੀਆਂ। ਤਾਂ ਹੁਣ ਇਹ ਆ ਕਿ Virsa Singh Valtoha ਨੇ ਜਿਸ ਤਰ੍ਹਾਂ ਬਿਆਨ ਦਿੱਤੇ ਆ, ਮੈਂ ਤੁਹਾਨੂੰ ਇੱਕ ਦੋ ਕੋਟ ਕਰ ਦਿੰਨਾ, ਤੁਸੀਂ ਆਪ ਹੀ ਸਹਿਜੇ ਅੰਦਾਜ਼ਾ ਲਾ ਲਓਗੇ ਕਿ ਇਹ ਬਹੁਤ ਭਖੇਗਾ ਮਸਲਾ, ਕਿਉਂਕਿ Virsa Singh Valtoha ਦੀ ਰਾਜਨੀਤੀ ਨੂੰ ਜਿੰਨਾ ਕੁ ਆਪਾਂ ਜਾਣਦੇ, ਖਾਸ ਤੌਰ ਤੇ ਸੱਤ ਤੋਂ ਬਾਅਦ ਮੈਂ ਦੇਖਿਆ ਉਹਨਾਂ ਨੂੰ ਚੰਗੀ ਤਰ੍ਹਾਂ ਦੇਖਦੇ ਰਹੇ ਹਾਂ, ਬਾਰਾਂ ਵਾਲੀ ਪਾਰੀ ਤਾਂ ਸਾਰੀ ਉਹ ਤਕਰੀਬਨ ਕਵਰ ਕਰਦੇ ਰਹੇ ਇਹਨਾਂ ਦੀ। ਅੱਛਾ, ਉਹ ਜਿਹੜੀ ਗੱਲ ਕਹਿ ਦਿੰਦੇ ਫਿਰ ਮੁੜ ਕੇ ਤੁਹਾਨੂੰ ਪਤਾ ਹੀ ਆ ਛੇਤੀ ਪਿੱਛੇ ਹਟਦੇ ਨਹੀਂ ਹੈ। ਉਹਨਾਂ ਨੇ ਇੱਕ ਤੇ ਇਹ ਗੱਲ ਕਹੀ ਹੈ ਕਿ ਸੌ ਸਾਲ ਪੁਰਾਣੀ ਪਾਰਟੀ ਆਪਣਾ ਉਮੀਦਵਾਰ ਨਾ ਦੇਵੇ, ਕਿਵੇਂ ਹੋ ਸਕਦਾ? ਦੂਸਰੀ ਗੱਲ, ਵੱਡੀ ਗੱਲ ਇਹ ਕਹੀ ਕਿ ਇਹਨਾਂ ਨੂੰ ਸਾਲ-ਸਾਲ ਹੋਇਆ, ਯਾਨੀ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਇਹਨਾਂ ਨੂੰ ਸਾਲ-ਸਾਲ ਹੋਇਆ ਜੇਲ੍ਹ 'ਚ ਗਿਆ ਨੂੰ, ਕੈਦ 'ਚ ਕਹਿ ਲਓ ਕਿ ਇਹਨਾਂ ਦੀ ਕੈਦ ਜਿਹੜੀ ਸਾਲ-ਸਾਲ ਬਣਦੀ ਹੈ।
ਜੇਲ੍ਹ 'ਚ ਗਿਆ ਨੂੰ।
ਇਹ ਕਹਿੰਦੇ ਕਿ ਪਹਿਲਾਂ ਸਾਨੂੰ ਕੱਢੋ ਜਾਂ ਸਾਨੂੰ ਕਢਵਾਓ, ਤੇ ਜਿਹੜੇ ਪੈਂਤੀ ਪੈਂਤੀ ਸਾਲ ਤੋਂ ਬੈਠੇ ਆ ਕਿ ਫਿਰ ਉਹਨਾਂ ਨੂੰ ਇਲੈਕਸ਼ਨ ਨਹੀਂ ਸੀ ਲੜਾਇਆ ਜਾਣਾ ਚਾਹੀਦਾ ਪਹਿਲਾਂ? ਮਤਲਬ ਕਿ ਇਸ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਗਏ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਗੱਲਾਂ ਪਹਿਲਾਂ ਮਰਨ ਮਰਾਉਣ ਦੀਆਂ ਕੀਤੀਆਂ, ਵੱਡੀਆਂ ਗੱਲਾਂ ਕੀਤੀਆਂ ਤੇ ਮੁੜ ਕੇ ਅੱਗੇ ਲੱਗ ਕੇ ਭੱਜਦੇ ਰਹੇ।
ਜਦੋਂ ਇੱਥੋਂ ਤੱਕ ਮਸਲਾ ਚਲੇ ਗਿਆ ਤੇ ਫਿਰ ਤੁਸੀਂ ਸਮਝ ਸਕਦੇ ਹੋ, ਇਹ ਤੇ ਹਾਲੇ ਦੋ ਤਿੰਨ ਬਿਆਨ ਮੈਂ ਕੋਟ ਕੀਤੇ ਨੇ ਉਹਨਾਂ ਦੇ ਉਹਨਾਂ ਦੀ ਇੰਟਰਵਿਊ ਦੇ ਵਿੱਚੋਂ, ਕਿ ਜਿਸ ਸਲੀਕੇ ਦੇ ਨਾਲ ਉਹ ਗੱਲ ਕਰ ਰਹੇ ਨੇ, ਜਿਸ ਸਲੀਕੇ ਦੇ ਨਾਲ ਉਹ ਬੋਲ ਰਹੇ ਨੇ, ਜਿਸ ਤਰ੍ਹਾਂ ਦੇ ਉਹਨਾਂ ਦੇ ਸੁਰ ਨੇ, ਮੈਨੂੰ ਨਹੀਂ ਲੱਗਦਾ ਕਿ ਆਪਸ ਦੇ ਵਿੱਚ ਇਹ ਇੱਕ ਤਾਂ ਪੰਥਕ ਵੋਟ ਦੀ ਜਿਹੜੀ ਡਿਵੀਜ਼ਨ ਹੈ ਕਿ ਉਹ ਖਤਮ ਹੋ ਜਾਏਗੀ, ਯਾਨੀ ਸਹਿਮਤੀ ਹੋ ਜਾਏਗੀ, ਤੇ ਦੂਸਰਾ ਇਹ ਆ ਮੈਨੂੰ ਨਹੀਂ ਲੱਗਦਾ ਕਿ ਦੋਹੇ ਧਿਰਾਂ ਕਿਸੇ ਕਿਸਮ ਦੀ ਇੱਕ ਦੂਜੇ ਪ੍ਰਤੀ ਨਰਮਾਈ ਵਿਖਾਉਣਗੇ। ਮੈਨੂੰ ਨਹੀਂ ਲੱਗਦਾ। ਉਹ ਉਧਰੋਂ ਮੁੱਦਾ ਚੁੱਕਣਗੇ ਇਹੀ ਕਿ ਅਕਾਲੀ ਦਲ ਬਾਦਲ ਨੂੰ ਉਮੀਦਵਾਰ ਨਹੀਂ ਸੀ ਦੇਣਾ ਚਾਹੀਦਾ।
ਘੱਟੋ ਘੱਟ ਇਲੈਕਸ਼ਨਾਂ 'ਚ ਤਾਂ ਨਹੀਂ ਮਾਮਲਾ ਠੰਡਾ ਹੁੰਦਾ।
ਬਿਲਕੁਲ ਇਹ ਹੁਣ ਚੱਕਣਗੇ ਸਵਾਲ Amritpal Singh ਦੇ, ਯਾਨੀ ਜੋ ਵੀ ਸਮੁੱਚੇ ਤੌਰ ਤੇ Amritpal Singh ਨੇ ਇੱਥੇ ਸਮਾਂ ਬਿਤਾਇਆ ਤੇ ਜੋ ਕੁਝ ਵਾਪਰਿਆ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਤੇ ਸਾਫ਼ ਆ, ਸਪਸ਼ਟ ਆ, ਕਿਉਂਕਿ ਜਦੋਂ ਸਿਆਸੀ ਲੜਾਈ 'ਚ ਤੁਸੀਂ ਉਤਰ ਗਏ ਤੁਹਾਨੂੰ ਪਤਾ ਹੀ ਆ ਕੋਈ ਵੀ ਘੱਟ ਨਹੀਂ ਕਰਦਾ, ਕੋਈ ਵੀ ਵੱਧ ਨਹੀਂ ਕਰਦਾ, ਫਿਰ ਉਦੋਂ ਚੱਲਦਾ ਹੀ ਆ ਕੰਮ। ਤਾਂ ਹੁਣ ਇੱਥੇ ਜੇ ਆ ਕੇ ਕਹਾਣੀ ਖੜ ਜਾਂਦੀ ਆ ਕਿ Virsa Singh Valtoha ਨੇ ਤੇ ਉੱਤੋਂ ਗੱਲ ਇਹ ਕਹਿ ਦਿੱਤੀ, ਉੱਤੋਂ ਇਹ ਗੱਲ ਕਹਿ ਦਿੱਤੀ ਕਿ ਇਹ ਤੇ ਆਪਸ ਦੇ ਵਿੱਚ ਲੜੇ ਪਏ ਨੇ, ਇਹ ਦਸ ਜਣੇ ਆ, ਕੱਲਾ Amritpal Singh ਦਾ ਪਰਿਵਾਰ ਹੀ ਕਿਵੇਂ ਫੈਸਲੇ ਲੈ ਸਕਦਾ? ਇੱਥੋਂ ਤੱਕ ਕਹਿ ਦਿੱਤਾ ਕਿ ਪੰਜ ਇੱਕ ਪਾਸੇ ਨੇ, ਪੰਜ ਇੱਕ ਪਾਸੇ ਤੇ ਇੱਕ ਧੜੇ ਨੇ Amritpal Singh ਦੇ ਧੜੇ ਤੋਂ ਖਤਰਾ ਦੱਸਦਿਆਂ ਲਿਖਤੀ ਸ਼ਿਕਾਇਤ ਦਿੱਤੀ ਆ ਉਹਨਾਂ ਕਿ ਮੈਂ ਬਹੁਤੀਆਂ ਗੱਲਾਂ ਨਹੀਂ ਫੋਲਣਾ ਚਾਹੁੰਦਾ। ਤਾਂ ਤੁਸੀਂ ਸਮਝੋ ਕਿ ਜੇਲ੍ਹ ਦੇ ਵਿੱਚ ਹੋ ਜਾਂਦਾ ਕਈ ਵਾਰ ਕੇਸ ਵਾਰ ਇਸ ਤਰ੍ਹਾਂ ਝਗੜ ਪੈਂਦੇ ਆ, ਬਤੇਰਾ ਕੁਛ ਹੁੰਦਾ। ਜੇ ਉਹ ਗੱਲਾਂ ਵੀ ਉਹਨਾਂ ਨੇ ਕੱਢ ਦਿੱਤੀਆਂ ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਸ ਤਰ੍ਹਾਂ ਪਹਿਲਾਂ ਸਰਦਾਰ Tarsem Singh ਨੇ ਗੱਲਾਂ ਕਹੀਆਂ, ਜਿਸ ਤਰ੍ਹਾਂ ਹੁਣ Virsa Singh Valtoha ਕਹਿ ਰਹੇ ਨੇ ਕਿ ਇਹ ਜਿਹੜੀ ਸਿਆਸੀ ਤਕਰਾਰਬਾਜ਼ੀ ਆ ਉਹ ਇਸ ਪਿੜ ਦੇ ਵਿੱਚ ਪੂਰੀ ਹੁੰਦੀ ਰਹੇਗੀ। ਬਾਕੀ ਹੁਣ ਵੋਟਾਂ ਦਾ ਹਿਸਾਬ ਕਿਤਾਬ ਦੇਖੋ, ਉੱਥੇ Khadur Sahib ਦੇ ਵਿੱਚ ਸਾਰੇ ਮੈਦਾਨ 'ਚ ਆ ਗਏ ਨੇ, ਹੁਣ ਉੱਥੇ ਵੀ ਤਸਵੀਰ ਸਪਸ਼ਟ ਆ। ਉੱਥੇ ਤਾਂ ਜਿਵੇਂ ਜਿਵੇਂ ਹੁਣ ਇਹ ਕੰਪੇਨ ਅੱਗੇ ਵਧੇਗੀ ਫਿਰ ਤਿਵੇਂ ਪਤਾ ਲੱਗੇਗਾ ਕਿ ਕਿਹੜਾ ਬੰਦਾ ਕਿੱਥੇ ਖਲੋਂਦਾ। ਹਾਲਾਂਕਿ Amritpal Singh ਦੀ ਜਿੱਤ ਹਾਰ ਤੇ ਬਹੁਤ ਹੋਰ ਵੀ ਵਿਸ਼ਲੇਸ਼ਣ ਆ ਰਹੇ ਆ ਕਿ ਖੜਨਾ ਚਾਹੀਦਾ ਸੀ ਕਿ ਨਹੀਂ, ਜਿੱਤ ਦੇ ਫਾਇਦੇ ਕੀ ਹੋਣਗੇ, ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿੱਤ ਕੇ ਅੱਜ ਤੱਕ ਕੀ ਕਰਿਆ, ਉਹ ਸਾਰੇ ਤਮਾਮ ਸਵਾਲ ਜਾਂ ਜਵਾਬ ਜਿਹੜੇ ਵੀ ਆ ਉਹ ਵੀ ਚਰਚਾ ਦੇ ਵਿੱਚ ਚੱਲ ਰਹੇ ਨੇ।
ਜੀ ਜੀ ਬਿਲਕੁਲ, ਕਮੈਂਟਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਮਨਜੀਤ ਸਿੰਘ ਮੌੜਾ ਇਹ ਕਹਿੰਦੇ ਸੀ ਕਿ Amritpal Singh ਦਾ ਸਮਰਥਨ ਸੋਸ਼ਲ ਮੀਡੀਆ ਤੇ ਜ਼ਿਆਦਾ, ਗਰਾਊਂਡ ਲੈਵਲ ਦੇ ਉੱਤੇ ਗੱਲ ਨਹੀਂ ਬਣਦੀ ਪਈ ਜੀ ਕਹਿ ਕੇ।
ਤੇ ਬਾਕੀ ਹੁਣ ਪਤਾ ਨਹੀਂ ਉਹ ਕੌਣ ਨੇ, ਅਸਲੀ ਨੇ ਨਕਲੀ ਨੇ, ਜਿਸ ਤਰ੍ਹਾਂ ਦਾ ਉਹ ਗਾਲ ਮੰਦਾ ਕੱਢਦੇ ਆ।
ਹਾਂ, ਇਹ ਇਹ ਵੀ ਡਿਪੈਂਡ ਕਰਦੀ ਹੈ ਗੱਲ।
ਇਹ ਇਹ ਤੁਹਾਨੂੰ ਪਤਾ ਹੀ ਹੈ ਨਾ ਕਿ ਜਿਹੜੀ ਗੱਲ ਆਪਾਂ ਦੇਖੀ ਆ ਆਮ ਤੌਰ ਤੇ ਕਿ ਸਤਾਰਾਂ ਵਾਲੇ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੇ ਸੇਮ ਆਹੀ ਕੰਮ ਕੀਤਾ ਸੀਗਾ। ਬਹੁਤ ਇਹਨਾਂ ਨੇ ਨਾ ਜਿੱਦਾਂ ਕਹਿ ਲਓ ਕਿ ਲੋਕਾਂ ਨੂੰ ਦਬਾਉਣ ਦਾ ਯਤਨ ਕੀਤਾ, ਗਾਲ ਮੰਦਾ, ਪਰ ਬਿਲ ਬਿਲਕੁਲ ਜੀ ਬਿਲਕੁਲ, ਪਰ ਬਾਈ ਦੇ ਵਿੱਚ ਆ ਕੇ ਬਿਲਕੁਲ ਇਹਨਾਂ ਨੂੰ ਪਤਾ ਲੱਗ ਗਿਆ ਐ ਨਹੀਂ ਆ।
ਮਾਮਲੇ ਵੀ ਦਰਜ ਹੋਏ ਸੀ ਇੱਕ ਦੋ ਦੇ ਉੱਪਰ ਤਾਂ ਕਈ ਲੀਡਰਾਂ ਤੇ ਜੀ ਕਿ ਯਾਰ ਐ ਨਹੀਂ ਗੱਲ ਬਣਨੀ।
ਹਾਂ, ਉਦੋਂ ਬਾਅਦ ਵੀ ਚੱਲਦਾ ਰਿਹਾ ਸਾਰਾ ਕੁਝ, ਪਰ ਫਿਰ ਉਹਨਾਂ ਨਹੀਂ। ਸੋ ਇਹ ਵੀ ਚੀਜ਼ ਜਿਹੜੀ ਆ ਬਿਲਕੁਲ ਸਹੀ ਮਾਇਨੇ ਰੱਖਦੀ ਹੈ ਕਿ ਇੱਕ ਤੇ ਇਹ ਆ ਕਿ ਜਿਹੜਾ ਸੋਸ਼ਲ ਮੀਡੀਆ ਦਾ ਸਮਰਥਨ ਹੈ ਉਹ ਅਸਲ ਵੋਟਾਂ 'ਚ ਤਬਦੀਲ ਹੁੰਦਾ ਕਿ ਨਹੀਂ ਹੁੰਦਾ, ਇੱਕ ਬਹੁਤ ਵੱਡਾ ਉਹਦੇ 'ਚ ਵੀ ਫਰਕ ਰਹਿ ਜਾਂਦਾ ਕਈ ਵਾਰ।
ਜੀ ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਦੇਖ ਲੈਣਾ ਜੀ। ਚੌਧਰੀ ਸਾਹਿਬ ਕਹਿੰਦੇ ਕਿ ਅਗਰ Amritpal Singh ਚੋਣ ਜਿੱਤ ਜਾਂਦੇ ਤਾਂ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਬਦਲ ਜਾਏਗੀ ਜੀ, ਤੇ ਜਟਵੈੜ ਹੁਣ ਇਸੇ ਤਰ੍ਹਾਂ ਦੇ ਨਾਲ ਕਹਿੰਦੇ ਤੇਰਾਂ ਚੋਂ ਇੱਕ ਸੀਟ ਛੱਡ ਦਿੰਦੇ ਤਾਂ ਕੀ ਗੱਲ ਕੀ ਫਰਕ ਪੈਣਾ ਸੀ, ਮਤਲਬ ਇਹ ਇਹ ਕੰਮ ਵੀ ਚੱਲਦਾ ਪਿਆ
ਹਾਂਜੀ, ਉਹ ਤਾਂ ਫਿਰ ਚੱਲਦਾ ਪਿਆ, ਉਹ ਉਹੀ ਗੱਲ ਹੈ ਨਾ, ਉਹ ਤਾਂ ਸਮਰਥਕ ਫਿਰ ਆਪਸ ਦੇ ਵਿੱਚ ਟਕਰਾਉਣਗੇ।
ਜੀ।
ਰਾਜਨੀਤੀ ਦੀ ਦਿਸ਼ਾ ਜਿਹੜੀ ਇਹਨਾਂ ਨੇ ਗੱਲ ਕਹੀ ਆ, ਉਹ ਤਾਂ ਫਿਰ ਭਵਿੱਖ ਦੇ ਗਰਭ ਦੇ ਵਿੱਚ ਹੀ ਹੈ ਨਾ ਮਾਨ ਸਾਹਿਬ।
ਜੀ।
ਭਵਿੱਖ ਕੀ ਕਰਦਾ ਪਤਾ ਨਹੀਂ। ਮੈਂ ਇਸੇ ਇਸੇ ਹੀ ਤੁਹਾਨੂੰ ਮੈਂ ਸੀਟ ਦਾ ਦੇ ਦੇਣਾ ਹਵਾਲਾ। ਇਹ ਸੀਟ ਹੁੰਦੀ ਸੀ ਤਰਨ ਤਾਰਨ।
ਜੀ ਪਹਿਲੇ ਹਾਂ
ਇਸੇ ਸੀਟ ਤੋਂ ਤੁੜ ਫੈਮਿਲੀ ਪੰਜ ਵਾਰੀ ਜਿੱਤੀ ਆ। ਮੋਹਨ ਸਿੰਘ ਤੁੜ ਜਿੱਤੇ ਇੱਕ ਵਾਰੀ, ਇੱਕ ਵਾਰੀ ਲਹਿਣਾ ਸਿੰਘ ਤੁੜ, ਤੇ ਸ਼ਾਇਦ ਦੋ ਤਿੰਨ ਵਾਰੀ ਜਿੱਤ ਗਏ ਤਰਲੋਚਨ ਸਿੰਘ।
ਜੀ।
ਅੱਜ ਤੁਸੀਂ ਤੁੜ ਫੈਮਿਲੀ ਨੂੰ, ਜਿਹੜੇ ਵੀਰ ਕਮੈਂਟ ਕਰ ਰਹੇ ਨੇ Khadur Sahib ਤੋਂ, ਇਹਨਾਂ ਨੂੰ ਪੁੱਛੋ ਕਿ ਤੁੜ ਫੈਮਿਲੀ ਦਾ ਕੋਈ ਨਾਮ ਨਿਸ਼ਾਨ ਹੈਗਾ ਉੱਥੋਂ ਦੀ ਸਿਆਸੀ ਸਰਗਰਮੀ 'ਚ? ਹਾਲਾਂਕਿ ਉਹਨਾਂ ਦੀ ਜਿਹੜੀ ਹੁਣ ਪੀੜ੍ਹੀ ਆ ਉਹ ਖੇਤੀਬਾੜੀ ਕਰਦੀ ਹੈ, ਸਾਰਾ ਕੁਝ ਕਰ ਰਹੀ ਹੈ, ਪਰ ਗਾਂਹ ਭਵਿੱਖ 'ਚ ਕੀ ਹੋਣਾ ਕਿਸੇ ਨੇ ਇਹ ਹੁਣ ਕੋਈ ਦੂਰਬੀਨ ਲਾ ਕੇ, ਖੁਰਦਬੀਨ ਲਾ ਕੇ ਚੈੱਕ ਕਰਕੇ ਥੋੜ੍ਹੀ ਵੇਖਿਆ ਕਿ ਕੱਲ੍ਹ ਨੂੰ ਕੀ ਹੋਏਗਾ। ਮੈਂ ਤੁਹਾਨੂੰ ਇਸੇ ਇਸੇ ਸੀਟ ਦੇ ਹਵਾਲੇ ਨਾਲ ਦੱਸ ਦਿੱਤਾ ਕਿ ਬਈ ਗਾਂਹ ਪਤਾ ਨਹੀਂ ਕੀ ਹੁੰਦਾ, ਜਿੱਤ ਹੁੰਦੀ ਹੈ, ਹਾਰ ਹੁੰਦੀ ਹੈ।
ਇਹ ਵੀ ਗੱਲ ਠੀਕ ਹੈ ਜੀ।